जी 25 50 ਗੱਡੀ ਚੱਕ ਤੇ ਆਪਣੇ ਭਰਾ ਕੋ ਰਾਜਸਥਾਨ ਜਾ ਉਥੋਂ ਚੈੱਕ ਕਟਵਾ ਕੇ ਲਿਆ ਤੇ ਖੰਨੇ ਦੀਆਂ ਲੈਟਾਂ ਚਲਵਾ ਗੱਲ ਸਮਝ ਝੂਠੀਆਂ ਤੂੰ ਤਾ ਨਾ ਲਾ ਨਾ ਕਰ ਲੋਕਾਂ ਨੂੰ ਗੁਮਰਾ ਪਤਾ ਨਹੀਂ ਮੈਂ ਤਾਂ ਲੋਕ ਕਹਿੰਦੇ ਸਵੇਰੇ ਗੋਲਾ ਖਾ ਲੈਂਦੇ ਨੇ ਸ਼ਾਮ ਨੂੰ ਓਤਾ ਲੀਟਰ ਲਾਣ ਪੀ ਲੈਂਦੇ ਨੇ ਹੋਰੇ ਪਾਸੇ ਨੂੰ ਗੁਰਪੰਦੇ ਨੇ ਸਭੇ ਤੋਂ ਕਹਾਣੀ ਬਾਹਰ ਹੈ ਮੈਂ ਤਾਂ ਸਭ ਤੋਂ ਪਹਿਲਾਂ ਤਾਂ ਮੈਂ ਰਾਹ ਦਿਲ ਦੀ ਗਹਿਰਾਈ ਤੋਂ ਸਾਰੇ ਮੀਡੀਆ ਵਾਸੀਆਂ ਦਾ ਧੰਨਵਾਦ ਕਰਦਾ ਹਾਂ ਤੁਸੀਂ ਅੱਜ ਵੱਡੀ ਗਿਣਤੀ ਦੇ ਵਿੱਚ ਇਕੱਤਰਿਤ ਹੋਇਓ ਔਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਇਹ ਬੜੀ ਅਹਿਮ ਪ੍ਰੈਸ ਕਾਨਫਰੰਸ ਹੈ ਮੇਰੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਬੜੇ ਸੀਨੀਅਰ ਲੀਡਰ ਸ਼੍ਰੀ ਕਰਮਚੰਦ ਸ਼ਰਮਾ ਜੀ ਮੇਰੇ ਲੈਫਟ ਹੈਂਡ ਸਾਈਡ ਤੇ ਬੈਠੇ ਨੇ ਹੱਬੇ ਪਾਸੇ ਔਰ ਸੱਜੇ ਪਾਸੇ ਮੇਰੇ ਨਾਲ ਪੀਐਸਪੀਸੀਲ ਦੇ ਪੰਜਾਬ ਪਾਵਰ ਕਾਰਪੋਰੇਸ਼ਨ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਦੇ ਮੇਰੇ ਨਾਲ ਸਾਡੇ ਜਿਹੜੇ ਐਕਸੀਲੈਂਸ ਸਾਹਿਬ ਅਮਨ ਕੁਪਤਾ ਜੀ ਬੈਠੇ ਆ। ਕੀ ਜ਼ਰੂਰਤ ਪੈਗੀ ਅੱਜ ਦੀ ਪ੍ਰੈਸ ਕਾਨਫਰੰਸ ਕਰਨ ਦੀ। ਦੇਖੋ ਸਾਥੀਓ ਗੱਲ ਇਸ ਤਰ੍ਹਾਂ ਜਦੋਂ ਸਮਾਜ ਦੇ ਵਿੱਚ ਅਸੀਂ ਲੀਡਰ ਕਿਉਂ ਚਾਹੁੰਦੇ ਹਾਂ? ਅਸੀਂ ਸਮਾਜ ਦੇ ਵਿੱਚ ਲੀਡਰ ਇਸ ਲਈ ਚਾਹੁੰਦੇ ਆ ਇਹ ਲੀਡਰ ਸਾਡੇ ਜਿਹੜੇ ਹੱਕ ਨੇ ਜਮਹੂਰੀ ਹੱਕ ਨੇ ਸਾਡੇ ਡੈਮੋਕਰੈਟਿਕ ਰਾਈਟਸ ਨੇ ਉਹਨਾਂ ਦੀ ਆਵਾਜ਼ ਸਹੀ ਤਰੀਕੇ ਨਾਲ ਸਹੀ ਪਲੇਟਫਾਰਮ ਤੇ ਸਹੀ ਟਿਕਾਣੇ ਸਰ ਚੱਕੂ। ਪਰ ਸਾਡੀ ਇੱਕ ਸਮਝ ਲਓ ਵੀ ਉਹ ਹੋ ਰਹੀ ਦੁਰ ਦਰਸ਼ਾਈ ਕਹਾਂਗੇ ਵੀ ਰਹੀ ਕਿ ਸਾਨੂੰ ਜਿਹੜੇ ਲੀਡਰ ਮਿਲੇ ਉਹਦਾ ਨੇ ਸਮੇਂ-ਸਮੇਂ ਸਰ ਰਹਿੰਦੇ ਨਾ ਤਾਂ ਆਪਣੇ ਖਿੱਤੇ ਦੀ ਬਾਤ ਚੱਕੀ ਨਾ ਤਾਂ ਆਪਣੇ ਖਿੱਤੇ ਦੀ ਬਾਤ ਚ ਕੀਤੀ ਤੇ ਨਾ ਹੀ ਉਹਨਾਂ ਨੇ ਆਪਣੇ ਸੂਬੇ ਪੰਜਾਬ ਦੀ ਬਾਤ ਚ ਕੀਤੀ ਤੇ ਜਦੋਂ ਕੀਤਾ ਤਾਂ ਲੋਕਾਂ ਨੂੰ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕੀਤਾ ਸਿਰਫ ਤੇ ਸਿਰਫ ਮਹਿਜ਼ ਆਪਣੀਆਂ ਸਿਆਸੀ ਰੋਟੀਆਂ ਸੇਕਣ ਦੇ ਪਿੱਛੇ ਐਦਾਂ ਹੀ ਪਿਛਲੇ 4 ਦਿਨ ਤੋਂ ਮੈਂ ਲਗਾਤਾਰ ਦੇਖ ਰਹੀ ਹਾਂ ਕਿ ਖੰਨੇ ਦੇ ਸਾਬਕਾ ਬਧਾਇਕ ਔਰ ਉਹ ਜੋ ਸ਼ਾਮ ਨੂੰ 7:00 ਵਜੇ ਲਾਈਵ ਹੋ ਜਾਂਦੇ ਨੇ ਔਰ ਲਾਈਵ ਹੋ ਕੇ ਸਾਡੇ ਏਰੀਏ ਦੇ ਲੋਕਾਂ ਨੂੰ ਬੜਾ ਕੂੜ ਪ੍ਰਚਾਰ ਕਰਦੇ ਨੇ ਸਰਕਾਰ ਨੇ ਆ ਕੀਤਾ ਕਰਨੀ ਸੌਣ ਨੇ ਆ ਕੀਤਾ ਇਹਨੇ ਵਾਦਾ ਕੀਤਾ ਸੀ ਲਾਈਟਾਂ ਚਲਾਵਾਂਗੇ ਬੜੇ ਹਾਸੋ ਹੀ ਨੇ ਜੇ ਗੱਲਾਂ ਕਰਦੇ ਨੇ ਇੱਕ ਮੈਨਾਂ ਦੀ ਵੀਡੀਓ ਦੇਖੀ ਉਹ ਚ ਕਹਿੰਦੇ 25 25 50 ਖੰਨੇ ਚ ਕੋਈ ਵੀ ਲਾਈਟ ਚੱਲਦੀ ਦਿਖਾ ਤਾਂ ਲੋਕ ਜਦੋਂ ਇਹਨਾਂ ਨੂੰ ਸੁਣਦੇ ਨੇ ਦੇਖਦੇ ਨੇ ਲੋਕਾਂ ਨੂੰ ਸਚਾਈ ਨਹੀਂ ਪਤਾ ਹੁੰਦੀ ਕਿ ਸਚਾਈ ਕੀ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਅੱਜ ਵੀ ਕਹਿ ਰਿਹਾ ਕਿ ਖੰਨੇ ਜੀਆਂ ਲਾਈਟਾਂ ਬੀਜੇ ਤੋਂ ਲੈ ਕੇ ਭਾਗਲੇ ਤੱਕ ਜੇ ਕਿਸੇ ਨੇ ਚਾਲੂ ਕਰਵਾਈਆਂ ਸੀ ਤਾਂ ਤਰੰਤੇ ਸਿੰਘ ਸੌਣ ਨੇ ਚਾਲੂ ਕਰਾਈਆਂ ਸੀ ਨੈਸ਼ਨਲ ਹਾਈਵੇ ਥਾਰਟੀ ਆਫ ਇੰਡੀਆ ਲਿਮਟਿਡ ਦੇ ਨਾਲ ਉਹਨਾਂ ਨਾਲ ਮੁਲਾਕਾਤ ਕਰਕੇ ਸੋ ਹੋਇਆ ਕਿ ਇਹਦੇ ਲਈ ਮੈਂ ਤੁਹਾਨੂੰ ਇੱਕ ਪੂਰੀ ਤਫ ਪੂਰੀ ਕਰਮਬਾਰ ਗੱਲ ਦੱਸਦਾ ਹਾਂ ਔਰ ਸੱਚ ਅੱਜ ਲੋਕਾਂ ਦੇ ਸਾਹਮਣੇ ਆ ਗਿਆ ਨੰਬਰ 1 ਇਹ ਕਿ ਉਹ ਪ੍ਰਿੰਟ ਆਊਟ ਕਿੱਥੇ ਨੇ ਜਿਹੜੇ ਆਪਣੇ ਜਸਪ੍ਰੀਤ ਕਿ ਐਕਸਚੇਂਜ ਹਾਲ ਬੈਠੇ ਨੇ ਇਹ ਮੈਂ ਤੁਹਾਨੂੰ ਅੱਜ ਕੁਝ ਨਾ ਪ੍ਰਿੰਟ ਆਊਟਸ ਦਿਖਾਉਣੇ ਚਾਹੁੰਦਾ ਇਹ ਪ੍ਰਿੰਟ ਆਊਟਸ ਨੇ ਨੈਸ਼ਨਲ ਹਾਈਵੇ ਔਥਾਰਟੀ ਆਫ ਇੰਡੀਆ ਲਿਮਟਿਡ ਐਨ ਐਚ ਏ ਆਈ ਇੱਕ ਐਸਾ ਦਰ ਹੈ ਜਿਹੜਾ ਕੇਂਦਰ ਸਰਕਾਰ ਦੇ ਅਧੀਨ ਆਉਂਦਾ ਹੈ ਇਹ ਪੰਜਾਬ ਸਰਕਾਰ ਦੇ ਅਧੀਨ ਨਹੀਂ ਆਉਂਦਾ ਇਹ ਹਾਂਜੀ ਪਾਦੀ ਸਰਕਾਰ ਦੇ ਮੋਤੀ ਸਾਹਿਬ ਦੇ ਅਧੀਨ ਆਂਦਾ ਹੈ ਨੈਸ਼ਨਲ ਹਾਈਵੇਅ ਅਥਾਰਟੀ ਆਫ ਇੰਡੀਆ ਔਰ ਇਹਦੇ ਜਿਹੜੇ ਮਿਨਿਸਟਰ ਨੇ ਯੂਨੀਅਨ ਮਿਨਿਸਟਰ ਨੇ ਉਹ ਹੈਗੇ ਸ਼੍ਰੀ ਨਿਤਨ ਗੜਕਰੀ ਐਨ ਐਚ ਏ ਆਈ ਲੋਕਾਂ ਤੋਂ ਟੈਕਸ ਦੇ ਪੈਸੇ ਕਲੈਕਟ ਕਰਦਾ ਹੈ ਰੋਡ ਟੈਕਸ ਦੇ ਪੈਸੇ ਕਲੈਕਟ ਕਰਦਾ ਔਰ ਉਹਦਾ ਦੀ ਜ਼ਿੰਮੇਵਾਰੀ ਕੀ ਬਣਦੀ ਹੈ ਜਿੰਨੀਆਂ ਜੀਟੀ ਰੋਡ ਦੇ ਉੱਤੇ ਚਾਹੇ ਉਹ ਮੇਨ ਜੀਟੀ ਰੋਡ ਹੈ ਚਾਹੇ ਜੀਟੀ ਰੋਡ ਤੇ ਨਾਲ ਲੱਗਦੀਆਂ ਸ਼ਹਿਰਾਂ ਦੇ ਵਿੱਚ ਸਰਵਿਸ ਰੋਡਸ ਨੇ ਉਹਨਾਂ ਦੀਆਂ ਲਾਈਟਾਂ ਚਲਾਉਣੀਆਂ ਲਟਾਂ ਲਾਉਣੀ ਆ ਮਰੰਮਤ ਕਰਨੀ ਈਵਨ ਦਨ ਕਿ ਜੀਟੀ ਰੋਡ ਦੀ ਦੋਹੇ ਪਾਸੇ ਉੱਪਰ ਦੀ ਤੇ ਥੱਲੇ ਦੇ ਦੀ ਸਰਵਿਸ ਰੋਡ ਦੀ ਸਫਾਈ ਕਰਨੀ ਤੇ ਉਸ ਦੇ ਨਾਲ ਨਾਲ ਉੱਥੇ ਜਿਹੜੇ ਘਾਹ ਨੇ ਜੰਗਲੀ ਬੂਟੀ ਆ ਘਾਏ ਉਹਨਾਂ ਦੀ ਕਟਾਈ ਕਰਨੀ ਤੇ ਜਿੰਨੀ ਡਰੇਨੇਜ ਹੈ ਜਿੰਨੇ ਡਰੇਨ ਬਣੇ ਹੋਏ ਨੇ ਉਹਨਾਂ ਦੀ ਜੇ ਕੋਈ ਉੱਪਰ ਸਲੇਬਾਂ ਟੁੱਟੀਆਂ ਸਲੇਬਾ ਪਾਉਣੀਆਂ ਉਹਨਾਂ ਦੀ ਸਫਾਈ ਕਰਨੀ ਹਰ ਕਿਸਮ ਦਾ ਰੱਖ-ਰਖਾਅ ਜਿਹੜਾ ਹੈ ਉਹ ਨੈਸ਼ਨਲ ਹਾਈਵੇ ਥੋਰਟੀ ਆਫ ਇਹ ਇੰਡੀਆ ਦੇ ਅਧੀਨ ਆਉਂਦਾ ਪਰ ਅਫਸੋਸ ਨਾ ਕਹਿਣਾ ਪੈ ਸਕਦਾ ਸਾਡੇ ਊਰੇ ਦੇ ਮੂਰਖ ਵਿਧਾਇਕ ਸਾਰ ਜਿਹੜੇ ਸਾਫਕਾ ਨੇ ਜਿਨ੍ਹਾਂ ਨੂੰ ਇਹੀ ਨਹੀਂ ਪਤਾ ਕਿ ਦੋਸ਼ੀ ਕੌਣ ਹੈ ਕੀ ਕਿੱਥੇ ਜਾ ਕੇ ਗੱਲ ਕਰਨੀ ਉਹਨਾਂ ਨੂੰ ਰਾਤ ਨੂੰ ਵੀ ਸੌਂਦ ਦਿੱਖੀ ਜਾਂਦਾ ਕੀ ਕਰੀਏ ਮੇਰੀ ਮੈਂ ਇਸ ਗੱਲ ਤੋਂ ਹੈਰਾਨ ਹਾਂ ਹੁਣ ਹੈਰਾਨੀ ਦੀ ਗੱਲ ਆ ਡਿਟੇਲ ਮੈਂ ਜੋ ਵੀ ਗੱਲ ਕਰਦਾ ਮੈਂ ਬੜੇ ਤੱਥਾਂ ਨਾਲ ਮੈਂ ਹਮੇਸ਼ਾ ਸਬੂਤਾਂ ਨਾਲ ਗੱਲ ਕਰਦਾ ਮੈਂ ਅੱਜ ਤੱਕ ਕਦੇ ਨਿਰ ਆਧਾਰ ਗੱਲ ਨਹੀਂ ਕੀਤੀ ਇੱਕ ਪ੍ਰਿੰਟ ਆਊਟ ਹੋਰ ਸੀਗਾ ਬਈ ਉਹ ਵੀ ਲੈ ਕੇ ਆਓ ਇਹਦੇ ਵਿੱਚ ਕੀ ਸੀ ਕਿ ਨੈਸ਼ਨਲ ਹਾਈਵੇਅ ਅਥਾਰਟੀ ਆਫ ਇੰਡੀਆ ਸੋਮਾ ਆਈਸੋਲੈਕਸ ਐਨ ਐਚ 1 ਟੋਲਵੇਜ਼ ਪ੍ਰਾਈਵੇਟ ਲਿਮਟਿਡ ਚੇਨੇਜ ਨੰਬਰ ਐਵੇਂ ਸੋਮਾ ਆਈਸੋਲੈਕਸ ਐਨ ਐਚ 1 ਤੋਂਵੇ ਪ੍ਰਾਈਵੇਟ ਲਿਮਟਿਡ ਚੇਨੇਜ ਨੰਬਰ ਇਦਾਂ ਕਰਕੇ ਇਹ 1 2 3 4 5 ਤੇ 6 ਕੰਪਨੀਆਂ ਨੇ ਕੋਪੀ ਜਿਹਦੇ ਵਿੱਚ ਐਨ ਐਚ ای ਆਈ ਤੇ ਸੋਮਾ ਦੀਆਂ ਕੰਪਨੀਆਂ ਨੇ ਇਹਨਾਂ ਦੀ ਪੀ ਐਸ ਪੀ ਸੀ ਐਲ ਦੇ ਨਾਲ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਜਿਹਨੂੰ ਅਸੀਂ ਬਿਜਲੀ ਬੋਰਡ ਦਾ ਅਦਾਰਾ ਕਹਿੰਦੇ ਆ ਖੰਨੇ ਦਾ ਉਹਦੇ ਨਾਲ ਇਹਨਾਂ ਦੀ ਪੈਂਡਿੰਗ ਅਮਾਉਂਟ ਖੜੀ ਹੈ ਡਿਫਾਲਟਿੰਗ ਅਮਾਉਂਟ ਖੜੀ ਹੈ ਕਿੰਨੀ 12.5 ਲੱਖ ਰੁਪਈਆ ਨੈਸ਼ਨਲ ਹਾਈਵੇ ਔਥਾਰਟੀ ਆਫ ਇੰਡੀਆ ਨੇ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦਾ ਇਸ ਵਕਤ ਦੇਣਾ ਬੜੇ ਧਿਆਨ ਨਾਲ ਸੁਣੋ ਹੁਣ ਇਹਦੀ ਕਰੋਨੋਲੋਜੀ ਸਮਝ ਲਓ ਕੀ ਹੈ ਆ ਮੈਂ ਪੂਰਾ ਡਾਟਾ ਚਾਰਟ ਐਕਸਪੀਨਸ ਨਾਲ ਤਿਆਰ ਕਰਕੇ ਲੈ ਕੇ ਆਇਆ ਹਾਂ ਇਹ 3 ਮੀਟਰ 1 2 3 ਮੀਟਰ ਲੱਗੇ ਹੋਏ ਨੇ ਭਾਦਲੇ ਚੌਕ ਤੋਂ ਲੈ ਕੇ 골ਡ ਜਿਮ ਤੋਂ ਲੈ ਕੇ ਸਿਟੀ ਸੈਂਟਰ ਤੱਕ ਇਹ 3 ਮੀਟਰ ਲੱਗੇ ਹੋਏ ਨੇ ਪੀਐਸਪੀਸੀਐਲ ਦੇ ਤੇ 2 ਮੀਟਰ ਲੱਗੇ ਹੋਏ ਨੇ ਸਾਡੇ ਖੰਨੇ ਦੇ ਅਮਨੋਰ ਰੋਡ ਦੇ ਚੌਕ ਦੇ ਵਿੱਚ 1 ਮੀਟਰ ਲੱਗੇ ਹੋਏ ਐ ਖੰਨੇ ਦੇ ਲਲਹੀੜੀ ਰੋਡ ਚੌਕ 'ਚ ਤੇ 2 ਮੀਟਰ ਲੱਗੇ ਹੋਏ ਨੇ ਪੀਐਸਪੀਸੀਐਲ ਦੇ ਸਮਰਾਲਾ ਰੋਡ ਚੌਕ ਦੇ ਵਿੱਚ ਹੁਣ ਜੇਕਰ ਇਹਦੀ ਮੈਂ ਡਿਫਾਲਟਿੰਗ ਅਮਾਉਂਟ ਦੀ ਗੱਲ ਕਰਾਂ ਵੀ ਡਿਫਾਲਟਿੰਗ ਅਮਾਉਂਟ ਕਿੰਨੀ ਹੈ ਜਿਹੜੇ 3 ਮੀਟਰ ਨੇ ਉਹਨਾਂ ਦੀ ਅਮਾਉਂਟ ਹੈ 1 ਮੀਟਰ ਦੀ 3,36,000 ਰੁਪਏ 1 ਦੀ ਹੈਗੀ 2,37,000 ਰੁਪਏ 1 ਦੀ ਹੈਗੀ 1,37,000 ਰੁਪਏ ਜਿਹੜਾ ਐਨਐਚਆਈ ਨੇ ਪੀਐਸਪੀਸੀਐਲ ਦਾ ਤਾਂ ਦੂਸਰੇ ਪਾਸੇ ਜਿਹੜੇ 2 ਮੀਟਰ ਨੇ ਉਹਨਾਂ ਦੀ ਅਮਾਉਂਟ ਹੈਗੀ 163000 ਰੁਪਏ ਇੱਕ ਦੀ ਹੈਗੀ 99000 ਰੁਪਏ ਤੇ ਫਿਰ ਉਸ ਤੋਂ ਬਾਅਦ ਚੋਂ ਜਿਹੜੇ 2 ਮੀਟਰ ਸਮਰਾਹ ਰੋਡ ਦੇ ਚੌਂਕ ਤੇ ਲੱਗੇ ਹੋਏ ਨੇ ਉਹਨਾਂ ਦੀ ਜਿਹੜੀ ਅ ਅਮਾਉਂਟ ਹੈ ਡਿਫਾਲਟਿੰਗ ਅਮਾਉਂਟ ਹੈ ਉਹ 433597 ਰੁਪਏ ਐਦਾ ਕਰਕੇ ਜੇ ਟੋਟਲ ਕੀਤਾ ਜਾਵੇ 12.5 ਲੱਖ ਰੁਪਿਆ ਨੈਸ਼ਨਲ ਹਾਈਵੇ ਥੌਰਟੀ ਆਫ ਇੰਡੀਆ ਕੇਂਦਰ ਸਰਕਾਰ ਦੇ ਵਿਭਾਗ ਨੇ ਪੰਜਾਬ ਸਰਕਾਰ ਦੇ ਵਿਭਾਗੇ ਪੀਐਸਪੀਸੀਐਲ ਦਾ ਦੇ ਮੈਂ ਨੈਸ਼ਨਲ ਹਾਈਵੇ ਥੌਰਟੀ ਆਫ ਇੰਡੀਆ ਲਿਮਟਿਡ ਨੂੰ ਟਾਈਮ ਟਾਈਮ ਸਰ ਪੁੱਛਦਾ ਰਹਿਣਾ ਉਹਨਾਂ ਦੇ ਅਫਸਰਾਂ ਨਾਲ ਮੀਟਿੰਗ ਕਰਦਾ ਰਹਿਣਾ ਬੁਲਾ ਕੇ ਵੀ ਭਰਾਵੋ ਜਦੋਂ ਤੁਸੀਂ ਪਹਿਲਾਂ ਪੈਸੇ ਦੇਣੇ ਸੀ ਉਦੋਂ ਅਸੀਂ ਤੁਹਾਡੇ ਨਾਲ ਰਾਫਤਾ ਕਰਕੇ ਬਿਜਲੀ ਬੋਰਡ ਦੇ ਪੈਸੇ ਦਵਾ ਕੇ ਲਾਈਟਾਂ ਚਾਲੂ ਕਰਾਤੀਆਂ ਸੀ ਤੁਸੀਂ ਟਾਈਮ ਸਰ ਪੇਮੈਂਟ ਕਰਿਆ ਕਰੋ ਤਾਂ ਜੋ ਵਾਰ-ਵਾਰ ਇਹਨਾਂ ਨੂੰ ਕਨੈਕਸ਼ਨ ਕੱਟਣੇ ਨਾ ਪੈਣ ਹੁਣ ਇਹ ਸਾਰੇ ਕਨੈਕਸ਼ਨ ਕੱਟੇ ਹੋਏ ਨੇ ਇਹਨਾਂ ਨੇ ਕਿਉਂਕਿ ਇਹਨਾਂ ਦੀ ਪੇਮੈਂਟ ਰਹਿੰਦੀ ਹੈ। ਨੈਸ਼ਨਲ ਹਾਈਵੇਅ ਅਥਾਰਟੀ ਆਫ ਇੰਡੀਆ ਲਿਮਟਿਡ ਨੂੰ ਚਿੱਠੀ ਕਿੱਥੇ ਜਿਹੜੀ ਤੁਸੀਂ ਰਿਮਾਈਂਡਰ ਲੈਟਰ ਆਹ ਸੁਣੋ। ਛਿੱਡੀ ਵੱਡੀ ਗੱਲ ਸਾਡਾ ਮਹਿਕਮਾ ਪੰਜਾਬ ਸਰਕਾਰ ਦਾ ਪੀਐਸਪੀਸੀਐਲ ਨੈਸ਼ਨਲ ਹਾਈਵੇਅ ਅਥਾਰਟੀ ਆਫ ਇੰਡੀਆ ਲਿਮਟਿਡ ਨੂੰ ਚਿੱਠੀਆਂ ਕੱਢ ਰਿਹਾ ਕਿ ਸਾਡੀ ਜਿਹੜੀ ਇਹ ਪੈਂਡਿੰਗ ਪੇਮੈਂਟ ਹੈ ਆ ਲਿਖਿਆ ਆਇਆ ਸੀ ਕਿ ਕਿੱਥੇ ਕਿੱਥੇ ਦੀ ਪੈਂਡਿੰਗ ਪੇਮੈਂਟ ਹੈ। ਵੀ ਸਾਡੀ ਇਹ ਜਿਹੜੀ ਪੈਂਡਿੰਗ ਪੇਮੈਂਟਾਂ ਨੇ ਇਹ ਪੇਮਟਾ ਕਰਾਓ ਥੰਨੇ ਦੇ ਲੋਕ ਨੇ ਜਿਹੜੇ ਉਹ ਨੇਰੇ ਚ ਬੈਠੇ ਪਰ ਨਹੀਂ ਨਲਾਇਕ ਵਿਧਾਇਕੂਰੇ ਦਾ ਸਾਫਤਾ ਉਹਨੂੰ ਸਮਝ ਹੀ ਨਹੀਂ ਆਂਦੀ ਵੀ ਕਿਹਦੇ ਖਿਲਾਫ ਬੋਲਣਾ ਪਤਾ ਨਹੀਂ ਕਿੱਦ ਤਰ ਨੂੰ ਤੁਰਿਆ ਹੋਇਆ ਮੈਂ ਤਾਂ ਹੈਰਾਨ ਹਾਂ ਪਤਾ ਨਹੀਂ ਮੈਂ ਤਾਂ ਲੋਕ ਕਹਿੰਦੇ ਸਵੇਰੇ ਗੋਲਾ ਖਾ ਲੈਂਦੇ ਨੇ ਸ਼ਾਮ ਨੂੰ ਓਤਾ ਲੀਟਰ ਲਾਣ ਪੀ ਲੈਂਦੇ ਨੇ ਹੋਰੇ ਪਾਸੇ ਨੂੰ ਘੁਰਪੰਦੇ ਨੇ ਸਮਝ ਤੋ ਕਹਾਣੀ ਬਹਾਰ ਹੈ ਮੈਂ ਤਾਂ ਹੈਰਾਨੀ ਦੀ ਗੱਲ ਹੈ ਹੁਣ ਇਸ ਤੋਂ ਅੱਗੇ ਚੱਲਦੇ ਹਾਂ ਪਹਿਲੀ ਗੱਲ ਤਾਂ ਇਹਨਾਂ ਨੂੰ ਲੋਕ ਇਸ ਏਰੀਆ 'ਚ ਕਾਕਾ ਜੀ ਕਹਿੰਦੇ ਨੇ ਇਹ ਮੈਂ ਲੋਕਾਂ ਨੂੰ ਕਹਿਣਾ ਚਾਹੂਗਾ ਇੱਕ ਕਾਕਾ ਜੀ ਤਾਂ ਉਦੋਂ ਹੀ ਮੁੱਕ ਗਏ ਸੀ ਜਦ ਤਣ 31 ਅਗਸਤ 1994 ਨੂੰ 31 ਅਗਸਤ 1994 ਨੂੰ ਜਦ ਤਣ ਇਹਨਾਂ ਨੇ ਸਾਡੇ ਡਿਪਲੋਮੈਟਿਕ ਰਿਲੇਸ਼ਨ ਫਰਾਂਸ ਦੇ ਨਾਲ ਖਰਾਬ ਕਰਦੇ ਸੀ ਇਹ ਤਾਂ ਉਦੋਂ ਹੀ ਮੁੱਕ ਗਿਆ ਸੀ ਕਾਕਾ ਜੀ ਦਾ ਵੀ ਉਸ ਤੋਂ ਬਾਅਦ ਤਾਂ ਡਾਕਾ ਜੀ ਸੀਗੇ ਸੋ ਮੈਂ ਡਾਕਾ ਜੀ ਨੂੰ ਕਹਿਣਾ ਚਾਹੁੰਦਾ ਅੱਜ ਤੋਂ ਮੈਂ ਡਾਕਾ ਜੀ ਉਹ ਕਹੂੰਗਾ ਨਾ ਇਹ ਡਾਕਾ ਜੀ ਕਿਉਂ ਨੇ ਹੁਣ ਇਹਦਾ ਵੀ ਕਾਨੂੰਨ ਸੁਣੋ ਤੁਸੀਂ ਇੱਕ ਕੰਮ ਕਰੋ ਤੁਸੀਂ ਖੰਨੇ ਦੀ ਦਾਣਾ ਮੰਡੀ ਚ ਕਿਸੇ ਵੀ ਨਿਊਟਰਲ ਵਪਾਰੀ ਨੂੰ ਜਾ ਕੇ ਪੁੱਛੋ ਜਿਹੜਾ ਕਿਸੇ ਸਿਆਸੀ ਜਮਾਤ ਦੇ ਨਾਲ ਤਾਲੁਕਤ ਨਹੀਂ ਰੱਖਦਾ ਕਿ ਜਦੋਂ ਇਹਨਾਂ ਦਾ ਸਰਕਾਰ ਦਾ ਟਾਈਮ ਸੀ ਉਹਰੇ ਕਾਂਗਰਸ ਦਾ ਟਾਈਮ ਸੀ 10 ਸਾਲ ਰਾਜ ਕੀਤਾ ਮੰਡੀ ਦੇ ਹਾਲਾਤ ਕੀ ਸੀ ਢਾਕੇ ਵੱਜੇ ਨੇ ਜਾਂ ਨਹੀਂ ਵੱਜੇ ਪੁੱਛ ਲਿਓ ਫਿਰ ਇਹ ਪੁੱਛ ਲਿਓ ਜਾ ਕੇ ਕਿ ਸ਼ਹਿਰ ਦੇ ਬੱਚੇ-ਬੱਚੇ ਨੂੰ ਕਿ ਸ਼ਹਿਰ ਦੇ ਹਾਲਾਤ ਕੀ ਕੀਤੇ ਹੋਏ ਸੀ ਉਹਨਾਂ ਮੈਂ ਤਾਂ ਆਪਣੇ ਮੈਂ ਦੇਖੋ ਸਾਡੀ ਬਾਣੀ 'ਚ ਵੀ ਲਿਖਿਆ ਪੜ ਅੱਖਰ ਇਹੋ 부ਝੀਏ ਮੂਰਖੇ ਸੰਗ ਨਾ ਲੁਜੀ ਮੈਂ ਇਹਨਾਂ ਦੀ ਗੱਲ ਦਾ ਜਵਾਬ ਨਹੀਂ ਸੀ ਦੇਣਾ ਚਾਹੁੰਦਾ ਕਿਉਂ ਕਿ ਜੇ ਇੱਕ ਬੇਪੂਖ ਹੈ ਤਾਂ ਅਸੀਂ ਥੋੜੋ ਨਾਲ ਬੇਪੂਖ ਬਣ ਜੇ ਇੱਕ ਸਵੇਰੀ ਉੱਠ ਕੇ ਲੋਕਾਂ ਨੂੰ ਗੁੰਮਰਾਹ ਕਰਨ ਲੱਗ ਜਾਂਦਾ ਸੋ ਅਸੀਂ ਥੋੜੋ ਇਸ ਤਰ੍ਹਾਂ ਨਾ ਕਰਨਾ ਅਸੀਂ ਤਾਂ ਲੋਕ ਜਿਮੇਵਾਰ ਬੰਦੇ ਆ ਅਸੀਂ ਸ਼ਹਿਰ ਨੂੰ ਜ਼ਿੰਮੇਵਾਰੀ ਨਾਲ ਸੁਧਾਰ ਰਹੇ ਆ ਜ਼ਿੰਮੇਵਾਰੀ ਨਾਲ ਇੱਕ ਇੱਕ ਕਰਕੇ ਸਾਫ਼ ਕਰ ਰਹੇ ਆ ਜੋ ਖੰਨੇ ਨੂੰ ਰੋਗ ਜੋ ਇਸ ਏਰੀਆ ਨੂੰ ਰੋਗ ਇਹ ਲਾ ਕੇ ਗਏ ਸੀ ਅਸੀਂ ਉਹ ਰੋਗ ਇੱਕ ਇੱਕ ਕਰਕੇ ਚਾਹੇ ਉਹ ਭ੍ਰਸ਼ਟਾਚਾਰ ਦਾ ਸੀ ਚਾਹੇ ਉਹ ਗੰਦਗੀ ਦਾ ਸੀ ਚਾਹੇ ਉਹ ਬੋਰੀਆਂ ਚੋਂ ਪੈਸੇ ਖਾਣ ਦਾ ਸੀ ਚਾਹੇ ਉਹ ਮਾੜੇ ਨਿਜਾਮ ਦਾ ਸੀ ਅਸੀਂ ਇੱਕ ਇੱਕ ਕਰਕੇ ਉਹਨੂੰ ਸੁਧਾਰਨ ਲੱਗ ਪਏ ਹਾਂ ਸੋ ਇੱਕ ਤਾਂ ਮੈਂ ਤੁਹਾਨੂੰ ਸਬੂਤਾ ਸਮੇਤ ਅੱਜ ਗੱਲ ਦੱਸਤੀ ਵੀ ਜਿਹੜੀਆਂ ਲਾਈਟਾਂ ਪਿੱਛੇ ਇਹ ਕੜਪੇ ਪਏ ਨੇ ਉਹ ਉਹਦੇ ਲਈ ਇਹਨਾਂ ਨੇ ਇੱਕ ਲਬਜ਼ ਵਰਤਿਆ ਸੀ ਇਹਨਾਂ ਨੇ ਕੀ ਕਿਹਾ ਸੀ ਕਿ ਆਨੇ 25 25 50 ਖੰਨੇ 'ਚ ਇੱਕੋ ਹੀ ਲਾਈਟ ਚੱਲਦੀ ਰੱਖਾ ਮੈਂ ਹੁਣ ਉਹ ਇੱਕ ਅੱਜ slogan ਪੂਰਾ ਕਰਦਾ ਹਾਂ ਡਾਕਾ ਜੀ 25 25 50 ਗੱਡੀ ਚੱਕ ਤੇ ਆਪਣੇ ਭਰਾ ਕੋ ਰਾਜਸਥਾਨ ਜਾ ਉੱਥੋਂ ਚੈੱਕ ਕਟਵਾ ਕੇ ਲਿਆ ਤੇ ਖੰਨੇ ਦੀਆਂ ਲਾਈਟਾਂ ਚਲਵਾ ਗੱਲ ਸਮਝ ਝੂਠੀਆਂ ਤੂੰ ਤਾ ਨਾ ਲਾ ਨਾ ਕਰ ਲੋਕਾਂ ਨੂੰ ਗੁੰਮਰਾ ਸਮਝਾਈ ਛੋਟਾ ਭਰਾ ਬਾਜਪਾ ਚ ਬੈਠਾ ਉਹਨਾਂ ਕੋਲ ਜਾਓ ਉਹਨਾਂ ਨੂੰ ਕਹੋ ਕਿ ਭਾਈ ਸਾਹਿਬ ਮੈਂ ਉਸ ਕੁੱਪ ਚ ਤੂੜੀ ਵਾਲੇ ਚ ਜਾ ਕੇ ਰੋਜ਼ ਸਿਰ ਮਾਰਦਾ ਕਿਹੜੇ ਚ ਜਿਹਦੇ ਚ ਸਿਰ ਚ ਮੇਰੇ ਖੇ ਪੈਂਦੀ ਐ ਕਾਦੀ ਖੇ ਪੈਂਦੀ ਐ ਝੂਠ ਦੀ ਖੇ ਜਿਹੜਾ ਮੈਂ ਰੋਜ਼ ਸਵੇਰੇ ਉੱਠ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਝੂਠ ਬੋਲਦਾ ਇੱਦਾਂ ਨਹੀਂ ਰਾਜਨੀਤੀ ਬਚਣੀ ਐਦਾਂ ਨਹੀਂ ਪੈਰ ਲੱਗਣੇ ਦੁਵਾਰਤੀ ਸੋ ਮੈਂ ਤੁਹਾਨੂੰ ਇੱਕ ਗੱਲ ਫੇਰ ਕਹਿਣਾ ਚਾਹੁੰਦਾ ਬਾਰ-ਬਾਰ ਮੀਡੀਆ ਦੇ ਜ਼ਰੀਏ ਕਿ ਨੈਸ਼ਨਲ ਹਾਈਵੇਅ ਅਥਾਰਟੀ ਆਫ ਇੰਡੀਆ ਲਿਮਟਿਡ ਕੋਲ ਡਾਕਾ ਜੀ ਆਪਣੇ ਭਰਾ ਕੋਲ ਜਾਣ ਉਹਨਾਂ ਨੂੰ ਜਾ ਕੇ ਕਹਿਣ ਕਿ ਮੈਂ ਤਾਂ ਸਿਰ 'ਚ ਚਾਰ ਵਾਰ ਲਾਈਵ ਹੋ ਕੇ ਖੇਪ ਪਵਾ ਲਈ ਉੱਚ ਤਾਂ ਕਸੂਰ ਹੈ ਕੋਈ ਨਹੀਂ ਸੀ ਨਾ ਪੰਜਾਬ ਸਰਕਾਰ ਦਾ ਨਾ ਸੌਂਦ ਦਾ ਉਹ ਲੈਨੋਪਾਰ ਮੈਂ LED ਲਾ ਕੇ ਸ਼ਾਮ ਨੂੰ ਬੈਠਾ ਨਾ ਉੱਥੇ ਜਿਹੜੇ ਬੈਠੇ ਹੁੰਦੇ ਨੇ ਨਾਲ ਦੇ ਉਹ ਕਹਿੰਦੇ ਨੇ ਵੀ ਜੀ ਹੋਰ ਕੁਝ ਨਹੀਂ ਜੀ ਲਾਈਟਾਂ ਹੀ ਫੜ ਲਓ ਜੀ ਬਸ ਲਾਈਟਾਂ ਤੇ ਹੀ ਹੋ ਜਾਓ ਜੀ ਪਤਾ ਨਹੀਂ ਲਾਈਟਾਂ ਨਾਲ ਹੀ ਸਿਆਸਤ ਚੰਪੀ ਐਦਾਂ ਨਹੀਂ ਚੰਪੀ ਸਿਆਸਤ ਲੋਕਾਂ ਨੇ 10 ਸਾਲ ਤੁਹਾਡਾ ਰਾਜ ਦੇਖਿਆ ਹੋਇਆ ਐਦਾਂ ਨਹੀਂ ਚੰਪੀ ਸੋ ਗੁੰਮਰਾਹ ਨਾ ਕਰੋ ਜਾਓ ਆਪਣੇ ਭਰਾ ਕੋਲ ਉਹਨੂੰ ਕਹੋ ਵੀ ਮੈਂ ਸੱਚਖੇਪ ਵਾਲੀ ਮੇਰੇ ਸਾਥ ਦੇ ਹੁਣ ਇੱਕ ਕੰਮ ਕਰ ਨੈਸ਼ਨਲ ਹਾਈਵੇਅ ਅਥਾਰਟੀ ਆਫ ਇੰਡੀਆ ਲਿਮਟਿਡ ਨਿਤਨ ਕਰਤਰੀ ਜੀ ਨੂੰ ਫੋਨ ਕਰ ਉਹਨਾਂ ਨੂੰ ਕਹਿ ਜੇ ਜਿਹੜੀ ਹਰ 6ਵੇਂ ਮਹੀਨੇ ਹਰ 6ਵੇਂ ਮਹੀਨੇ ਸਾਨੂੰ ਚਿੱਠੀਆਂ ਪਾ ਪਾ ਕੇ ਨੈਸ਼ਨਲ ਹਾਈਵੇ ਥੌਰਟੀ ਆਫ ਇੰਡੀਆ ਲਿਮਟਿਡ ਤੋਂ ਪੇਮਟਾ ਲੈਣੀਆਂ ਪੈਣੀਆਂ ਪੀਐਸਪੀਸੀਐਲ ਦੇ ਲਈ ਤੇ ਖੰਨਾ ਨੇਰੇ ਚ ਬੰਦਾ ਬਾਰ ਬਾਰ ਵੀ ਇਹਦਾ ਪਰਮਾਨੈਂਟ ਸੋਲੂਸ਼ਨ ਕਰ ਦਿਓ ਜੇ ਤੁਸੀਂ ਚੰਗੀ ਰਾਜਨੀਤੀ ਕਰਦੇ ਹੁੰਦੇ ਨਾ ਤੁਹਾਨੂੰ ਪਤਾ ਕੀ ਚਾਹੀਦਾ ਸੀਗਾ ਡਾਕਾ ਜੀ ਤੁਹਾਨੂੰ ਇਹ ਚਾਹੀਦਾ ਸੀ ਤੁਸੀਂ ਆਉਂਦੇ ਤੁਸੀਂ ਮੇਰੇ ਨਾਲ ਸਲਾਹ ਕਰਦੇ ਰਾਏ ਕਰਦੇ ਵੀ ਸੌਹ ਸਾਹਿਬ ਮੈਂ 10 ਸਾਲ ਖੰਨੇ ਚ ਰਾਜ ਕੀਤਾ ਕੋਈ ਗੱਲ ਨਹੀਂ ਹੁਣ ਤੁਸੀਂ ਕਰ ਰਹੇ ਹੋ ਵੀ ਆਪਾਂ ਇੱਕ ਕੰਮ ਕਰੋ ਦੱਸੋ ਵੀ ਖੰਨਾ ਕਿਉਂ ਨੇਰੇ ਚ ਬੈਠਾ ਮੈਂ ਤੁਹਾਡੇ ਨਾਲ ਬੈਠ ਕੇ ਗੱਲ ਦੱਸਦਾ ਵੀ ਡਾਕਾ ਜੀ ਪੰਗਾ ਇਹ ਹੈ ਵੀ ਉਹਰੇ ਐ ਕਰਕੇ ਪ੍ਰੇਮਤ ਨਹੀਂ ਹੋਈ ਫੇਰ ਤੁਸੀਂ ਜਾਂ ਅਸੀਂ ਇਕੱਠੇ ਹੋ ਕੇ ਜਾ ਕੇ ਐਨਐਚਆਈ ਦੀ ਖਿਚਾਈ ਕਰਦੇ ਅਸੀਂ ਜਾ ਕੇ ਯੂਨੀਅਨ ਮਿਨਿਸਟਰ ਨੂੰ ਮਿਲਦੇ ਵੀ ਬਾਰ ਬਾਰ ਦਿੱਕਤਾਂ ਕਿਉਂ ਆ ਰਹੀਆਂ ਇਹ ਨਹੀਂ ਕਿ ਸ਼ਾਮ ਨੂੰ ਆ ਪਿੱਛੇ ਨੂੰ ਮੂੰਹ ਘੁਮਾਓ ਫੋਰਚੂਨਰ ਗੱਡੀ 'ਚ ਤੇ ਉੱਥੇ ਕਹਿ ਦਿਓ ਵੀ ਕਾਰ ਵੀ ਮੈਨੂੰ ਲਾਈਵ ਤੇ ਮੇਰਾ ਜੀ ਕਰੇ ਮੈਂ ਜੋ ਮਰਜ਼ੀ ਬੋਲੀਆ ਐਟਾ ਘਮਰਾ ਨਹੀਂ ਕਰਨਾ ਮੇਰੀ ਫੇਰ ਗੱਲ ਹੈ ਘਮਰਾ ਨਹੀਂ ਕਰਨਾ ਸੱਚਾਈ ਕਰੋ ਮੈਂ ਜੋ ਬੋਲਦਾ ਸੱਚ ਦੇ ਆਧਾਰ ਤੇ ਤੱਥਾਂ ਦੇ ਆਧਾਰ ਤੇ ਬੋਲਦਾ ਅਫਸਰਾਂ ਨੂੰ ਨਾਲ ਲੈ ਕੇ ਬੈਠਾ ਹੈ ਸ਼ਹਿਰ ਦੇ ਜ਼ਿੰਮੇਵਾਰ ਇਨਸਾਨਾਂ ਨੂੰ ਨਾਲ ਲੈ ਕੇ ਬੈਠਾ ਹੈ ਔਰ ਜੋ ਗੱਲ ਕਹਿ ਰਹੇ ਤੱਥਾਂ ਦੇ ਆਧਾਰ ਤੇ ਗੱਲ ਕਰ ਰਹੇ ਹੁਣ ਇੱਕ ਗੱਲ ਹੋਰ ਜਿਹੜੀ ਬਹੁਤ ਜ਼ਰੂਰੀ ਮੈਸੇਜ ਕਰਨੀ ਚਾਹੂੰਗਾ ਮੈਂ ਮੀਡੀਆ ਦੇ ਮਾਧਿਅਮ ਦਾ ਨਹੀਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਖਾਸ ਤੌਰ ਤੇ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਤੇ ਨਾਲ ਉਰੇ ਦੇ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਜੀ ਨੂੰ ਇਹ ਡਾਕਾ ਜੀ ਹੋਣੀ ਨੇ ਨਾ ਜਿਹੜੀ ਇਹਨਾਂ ਦੀ ਪੂਰੀ ਟੀਮ ਤੇ ਬੁੱਕਲ 'ਚ ਬੈਠੇ ਨਾ ਗਨੇ ਪਹਿਲਾਂ ਸਮਝ ਲਿਓ ਕਿਵੇਂ ਮੈਂ ਤੁਹਾਨੂੰ ਦੱਸਦੇ ਹਾਂ ਜਦੋਂ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਲੁਧਿਆਣੇ ਤੋਂ ਇਲੈਕਸ਼ਨ ਲੜੀ ਸੀ ਨਾ ਡਾਕਾ ਜੀ ਤੇ ਇਹਨਾਂ ਦੀ ਪੂਰੀ ਟੀਮ ਸਮਝ ਲਿਓਗਾ ਇਹ ਆਪਣੇ ਪ੍ਰਧਾਨ ਨੂੰ ਜਿਧਾਣ ਲਈ ਨਹੀਂ ਸੀ ਤੁਰੀ ਹੋਈ ਇਹ ਰਾਜਾ ਬੜਿੰਗ ਜੀ ਨੂੰ ਹੈਰਾਨ ਚ ਤੁਰੀ ਹੋਈ ਸੀ ਤੇ ਆਪਣੇ ਭਰਾ ਦੀ ਸਪੋਰਟ ਦੇ ਵਿੱਚ ਇਹਨਾਂ ਨੇ ਆਪਣਾ ਸਾਰਾ ਸਟਾਫ ਵੇਚਿਆ ਹੋਇਆ ਸੀ ਯਾਰ ਕਿ ਉਹ ਐਂਟੀ ਪਾਰਟੀ ਸੀਗਾ ਉਹ ਭਾਜਪਾ ਸੀ ਫਿਰ ਦੂਜਾ ਖੰਨੇ ਤੋਂ ਇਸ ਖਿੱਤੇ ਚ ਲੋਕ ਸਭਾ ਹਲਕਾ ਫਤੇਗੜ ਸਾਹਿਬ ਤੋਂ ਡਾਕਟਰ ਅਮਰ ਸਿੰਘ ਇਲੈਕਸ਼ਨ ਲੜ ਰਹੇ ਨੇ ਇਹਨਾਂ ਦੀ ਪਾਰਟੀ ਦੇ ਕਾਂਗਰਸ ਪਾਰਟੀ ਦੇ ਹੈਰਾਨੀ ਦੀ ਗੱਲ ਡਾਕਟਰ ਅਮਰ ਸਿੰਘ ਨੂੰ ਹੈਰਾਨ ਪਿੱਛੇ ਇਹਨਾਂ ਦੀ ਪੂਰੀ ਟਿਕੜੀ ਨੇ ਅਮਰ ਅਕਬਰ ਐਂਥਨੀ ਤਿੰਨਾਂ ਨੇ ਪੂਰਾ ਜੋਰ ਲਾਤਾ ਸੀ ਵੀ ਕਿਸੇ ਤਰੀਕੇ ਨਾਲ ਹਾਰ ਜਾਣ ਉਹ ਤਾਂ ਕਿਸਮਤ ਚੰਗੀ ਸੀ ਚਲੋ ਜਿੱਤ ਗਏ ਜਿੱਤ ਹਾਰ ਬਣੀ ਹੋਈ ਹੈ ਕੋਈ ਵੀ ਜਿੱਤ ਸਕਦਾ ਪਰ ਡਾਕਟਰ ਅਮਰ ਸਿੰਘ ਜੀ ਨੂੰ ਵੀ ਇਹਨਾਂ ਦੀ ਸਚਾਈ ਪਤਾ ਹੈ ਕਿ ਇਹਨਾਂ ਨੇ ਕੀ ਕੀ ਜਾਰੀ ਉਸੇ ਦਾ ਨਤੀਜਾ ਹੈ ਕਿ ਖੰਨੇ ਤੋਂ ਬੁਰੀ ਤਰ੍ਹਾਂ ਨਾ ਮਾਜ ਕੇ ਤੋੜਿਆ ਹੈ ਨਾ ਖੰਨੇ ਦੇ ਲੋਕਾਂ ਨੇ 6000 ਵੋਟਾਂ ਨਾ ਮੈਂਬਰ ਪਾਰਲੀਮੈਂਟ ਚ ਹਰਾ ਕੇ ਤੋੜੀਆਂ ਅਥਨਵਾਜੀ ਕੋਰ ਗੱਲ ਦੱਸਣੀ ਚਾਹੁੰਦਾ ਹਾਂ ਬੜੇ ਧਿਆਨ ਨਾਲ ਗੱਲ ਸੁਣੋ ਇੱਕ ਇੱਕ ਕਰਕੇ ਖੰਨਾ ਇਹਨਾਂ ਤੋਂ ਕਾਂਗਰਸ ਮੁਕਤ ਹੁੰਦਾ ਜਾ ਰਿਹਾ ਔਰ ਖੰਨਾ ਸੁਖੀ ਤੇ ਸਾਫ ਸੁਥਰਾ ਹੁੰਦਾ ਜਾ ਰਿਹਾ ਜਦੋਂ ਚੋਣ ਆਪਣੇ ਸਰਪੰਚੀ ਦੀਆਂ ਚੋਣਾਂ ਨਹੀਂ ਹੋਈਆਂ ਸੀ ਸਰਪੰਚ ਇਹਨਾਂ ਦੇ ਬੈਠੇ ਸੀ ਪਿੰਡਾਂ 'ਚ ਅੜਿੱਕੇ ਪਾ ਰੱਖੇ ਸੀ ਡਵੈਲਪਮੈਂਟ ਅੱਜ ਹਰ ਪਿੰਡ 'ਚ ਜਾ ਕੇ ਦੇਖੋ ਅਗਲੀ ਪ੍ਰੈਸ ਕਾਨਫਰੰਸ 'ਤੇ ਦੱਸੂੰਗਾ ਕਿਹੜੇ ਪਿੰਡ ਨੂੰ ਕਿੰਨੇ ਪੈਸੇ ਚਲੇਗੇ ਕੀ ਕੀ ਕੰਮ ਚੱਲਦਾ ਸਾਰੀ ਗੱਲ ਦੱਸੂੰਗਾ ਡੀਟੇਲ ਮੈਟਰ ਸਬੂਤਾਂ ਨਾਲ ਚੱਲਦਾ ਜੀ ਅੱਗੇ ਚੱਲੋ ਅੱਜ ਪਿੰਡਾਂ ਦੇ ਵਿੱਚ ਦਿਨ ਰਾਤ ਕੰਮ ਚੱਲ ਰਹੇ ਨੇ ਕਿਉਂ ਕਿ ਨਿਜ਼ਾਮ ਬਦਲ ਗਿਆ ਉੱਥੇ ਇਹਨਾਂ ਦੇ ਭ੍ਰਿਸ਼ਟਾਚਾਰੀ ਲੋਕ ਤੁਰ ਗਏ ਚੰਗੇ ਬੰਦੇ ਆਮ ਘਰਾਂ ਦੇ ਬੰਦੇ ਅੱਗੇ ਆ ਗਏ ਨਾਨ ਕਰਾਪਟ ਬੰਦੇ ਅੱਗੇ ਆ ਕੇ ਕੰਮ ਚੱਲ ਪਿਆ ਫੇਰ ਖੰਨੇ ਜੀ ਜਿਹੜਾ ਇੱਕ ਵਿੱਦਿਅਕ ਅਦਾਰਾ ਹੈ ਲੋਕਾਂ ਨੇ ਉਹਦੇ ਚੋਂ ਇਹਨਾਂ ਨੂੰ ਬੇਲਾ ਕਰਤਾ ਟੋਟਲੀ ਗੱਲ ਸਮਝੋ ਅੱਜ ਉਹ ਵਿੱਦਿਅਕ ਅਦਾਰੇ ਉੱਚੇ ਉੱਠਣੇ ਸ਼ੁਰੂ ਹੋ ਗਏ ਉੱਥੇ ਤਾਂ ਨਿਜ਼ਾਮ ਸੁਧਰ ਗਿਆ ਉੱਥੇ ਮਤਲਬ ਕਿ ਠੀਕ ਹੁੰਦਾ ਜਾ ਰਿਹਾ ਸ ਫਿਰ ਹੁਣ ਅਗਲੀ ਜਿਹੜੀ ਤੁਹਾਨੂੰ ਮੈਂ ਅਗਲੀ ਗੱਲ ਦੱਸਦਾ ਹੁਣ ਖੰਨੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸ਼ਹਿਰ ਹੈ ਸ਼ਹਿਰ ਦਾ ਨਜਾਮ ਬਦਲੂਗਾ ਸ਼ਹਿਰ ਨੇ ਸੁੱਖੀ ਬਸਣਾ ਨਾ ਇਹ ਘੁੱਗ ਬਸਣਾ ਹੈ ਜੇ ਸ਼ਹਿਰ ਨੇ ਸਾਫ਼ ਸੁਥਰਾ ਹੋਣਾ ਹੈ ਜੇ ਚਾਹਦੇ ਹੋ ਦੋੇ ਪਾਸੇ ਸਰਵਿਸ ਰੋਡ ਤੋਂ ਬਣ ਜਾਣ ਜੇ ਚਾਹਦੇ ਹੋ ਇੰਟਰਲੋਕਿੰਗ ਟਾਇਲ ਲੱਗ ਜਾਣ ਜੇ ਤੁਸੀਂ ਚਾਹਦੇ ਹੋ ਕਿ ਜਿਹੜਾ AQI ਹੈ ਸੀ ਸੁਧਾਰ ਕੇ ਨੰਬਰ 1 ਤੇ ਲਿਆਏ ਪੰਜਾਬ ਦੇ ਵਿੱਚ ਸਾਡੇ 3.5 ਸਾਲ ਦੀ ਮਿਹਨਤ ਕਰਕੇ ਜੇ ਉਹ ਚਾਹਦੇ ਹੋ ਕਿ ਖੰਨੇ ਦੇ ਕੱਲਾ ਕੱਲਾ ਜਰਰਾ ਜਰਰਾ ਸੀਸੀਟੀਵੀ ਕੈਮਰੇ ਤੇ ਹੋ ਜਵੇ ਲਟਾਂ ਨਾ ਚਮਕ ਜਵੇ ਪਾਰਕ ਹੋਣ ਜੇ ਤੁਸੀਂ ਦਿਨੋ ਚਾਹੁੰਦੇ ਹੋ ਕਿ ਰੋਜ਼ ਉੜੇ ਐਂਟੀ ਫੌਕਿੰਗ ਮਸ਼ੀਨਾਂ ਚੱਲਣ ਤਾਂ ਇਹ ਇੱਕ ਵਾਰ ਆਜ਼ਾਦੀ ਦੀ ਲੜਾਈ ਹੋਰ ਲੜ ਕੇ ਇਹਨਾਂ ਤੋਂ ਖੰਨਾ ਸ਼ਹਿਰ ਵੀ ਮੁਕਤ ਕਰਾਉਣਾ ਪੈਣਾ ਹੈ ਇਹਨਾਂ ਦੇ ਪ੍ਰਿਸ਼ਟ ਇਹਨਾਂ ਦੇ ਪ੍ਰਿਸ਼ਟ ਮਿਊਂਸੀਪਲ ਕਾਉਂਸਲਰ ਤੋਲਨੇ ਪੈਣੇ ਇਹਨਾਂ ਦਾ ਪ੍ਰਿਸ਼ਟ ਜਿਹੜਾ ਪ੍ਰਧਾਨ ਨਗਰ ਕਾਉਂਸਲ 'ਚ ਬੈਠਾ ਹੈ ਅੱਜ ਤੱਕ ਦਾ ਇਤਿਹਾਸ ਦਾ ਸਭ ਤੋਂ ਨਲਾਇਕ ਪ੍ਰਧਾਨ ਅੱਜ ਤੱਕ ਮੈਂ ਦਾਅਵੇ ਨਾ ਕਹਾਂ ਗਲਤ ਗੱਲ ਨਹੀਂ ਕਹਿੰਦਾ ਨਲਾਇਕ ਪ੍ਰਧਾਨ ਕਿਉਂ ਇੱਕ ਪ੍ਰਧਾਨ ਇਹਨਾਂ ਦਾ ਪਾਰਟੀ ਦਾ ਹੀ ਸਾਫਤਾ ਪ੍ਰਧਾਨ ਉਹ ਕਹਿ ਰਿਹਾ ਪ੍ਰੋਫੈਸਰ ਕਲੋਨੀ 'ਚ ਮੈਂ ਸੀਵਰੇਜ ਪੁਆਤਾ ਦੇਖੋ ਉਹ ਕਹਿੰਦਾ ਮੈਂ ਪ੍ਰੋਫੈਸਰ ਕਲੋਨੀ ਸੀਵਰੇਜ ਪੁਆਤਾ ਕਿਉਂ ਉਦੋਂ ਇਲੀਗਲ ਨਹੀਂ ਸੀ ਉਦੋਂ ਲੀਗਲ ਸੀ ਦੂਸਰਾ ਪ੍ਰਧਾਨ ਇਹਨਾਂ ਦਾ ਹੀ ਪਾਰਟੀ ਦਾ ਆ ਕੇ ਕਹਿੰਦਾ ਕਹਿੰਦਾ ਮੈਂ ਉੱਥੇ ਇੰਟਰਲੋਕਿੰਗ ਟੈਲਾ ਨਹੀਂ ਲੱਗਣ ਦੇਣੀਆਂ ਪ੍ਰੋਫੈਸਰ ਕਲੋਨੀ 'ਚ ਉਹ ਇਲੀਗਲ ਹੈ ਇਹਨੇ ਸਾਈਨ ਨਹੀਂ ਕੀਤੇ ਤੇ ਜਦੋਂ ਅਸੀਂ ਸਾਈਨਿੰਗ ਅਥਾਰਟੀ ਲਈ ਅਫਸਰਾਂ ਨੂੰ ਜਾ ਕੇ ਕੱਲੀ-ਕੱਲੀ ਫਾਈਲ ਥੱਲੋਂ ਲੈ ਕੇ ਉੱਤੇ ਤੱਕ ਕਲੀਅਰ ਕਰਵਾ ਕੇ ਲੈ ਕੇ ਆਏ ਥੱਲੋਂ ਲੈ ਕੇ ਉੱਤੇ ਤੱਕ ਤੇ ਸਾਰੇ ਅਫਸਰਾਂ ਨੇ ਲਿਖ ਕੇ ਦਿੱਤਾ ਵੀ ਤੁਸੀਂ ਐਨ ਕੈਪ ਦੇ ਨੈਸ਼ਨਲ ਕਲੀਨ 에ਅਰ ਪ੍ਰੋਗਰਾਮ ਦੇ ਪੈਸੇ ਕਿਸੇ ਵੀ ਕਲੋਨੀ ਚ ਲਾ ਸਕਦੇ ਹੋ ਜਦੋਂ ਲਿਖ ਕੇ ਦਿੱਤਾ ਅਫਸਰਾਂ ਨੇ ਤੇ ਉਹਦਾ ਟੈਂਡਰ ਲਾਤਾ ਤਾਂ ਹੱਦ ਇਸ ਗੱਲ ਦੀ ਸੀ ਇਹਨਾਂ ਦਾ ਨਲਾਇਕ ਪ੍ਰਧਾਨ ਦੇਖੋ ਉਹ ਟੈਂਡਰਾਂ ਨੂੰ ਰੁਕਵਾਉਣ ਪਿੱਛੇ ਕਮਿਊਨਿਟੀ ਡਿਵੈਲਪਮੈਂਟ ਨੂੰ ਰੋਕਣ ਪਿੱਛੇ ਹਾਈ ਕੋਰਟ ਦੇ ਵਿੱਚੋਂ ਜਾ ਕੇ ਸਟੇ ਲੈ ਕੇ ਆਇਆ ਹੁਣ ਇਸ ਤੋਂ ਵੱਡੀ ਯਾਰ ਕੀ ਸ਼ਰਮ ਦੀ ਗੱਲ ਹੋਵੋ ਡਵੈਲਪਮੈਂਟ ਦੇ ਕੰਮਾਂ ਤੇ ਤੁਸੀਂ ਜਾ ਕੇ ਸਟੀਆਂ ਲੈ ਕੇ ਆਨੇ ਹੋ ਇੱਕ ਪ੍ਰਧਾਨ ਲੀਗਲ ਦੱਸਦਾ ਦੂਸਰਾ ਪ੍ਰਧਾਨ ਇਲੀਗਲ ਦੱਸਦਾ ਕੋਈ ਸ਼ਰਮ ਹੈ ਮਾੜੀ ਮੋਟੀ ਕੋਈ ਲੋਕਾਂ ਨੂੰ ਮੂੰਹ ਦਿਖਾਣ ਜੋਗੇ ਹੈਗੇ ਹੋ ਤੁਸੀਂ ਸੋ ਡਾਕਾ ਜੀ ਫੇਰ ਮੈਂ ਕਹਿ ਰਿਹਾ 25 25 50 ਗੱਡੀ ਚੱਕ ਤੇ ਰਾਜਸਥਾਨ ਨੂੰ ਜਾ ਜਾ ਕੇ ਆਪਣੇ ਭਰਾ ਦੇ ਚਾਰਾ ਜੋੜੀ ਕਰ ਉਹਨੂੰ ਕਹਿ ਜੇ ਮੇਰੇ ਨਾਲ ਗੱਡੀ 'ਚ ਬੈਠ ਮੈਂ ਐਵੇਂ ਕੁੱਪ ਚ ਟੱਕਰਾ ਮਾਰਦਾ ਫਿਰਦਾ ਚੱਲ ਨਿਤਨ ਗਟਕਰੀ ਕੋਲ ਮੈਨੂੰ ਲਿਜਾ ਉੱਥੋਂ ਇੱਕ ਚੈੱਕ ਕਟਾ ਤੇ ਖੰਨੇ ਨੂੰ ਜਗਮਗ ਕਰਾ ਆ ਦਿਓ ਪੀਐਸਪੀਸੀਐਲ ਦੇ ਪੈਸੇ ਐਵੇਂ ਨਾ ਰਾਜਨੀਤੀਆਂ ਕਰੋ ਇੱਕ ਇੱਕ ਕਰਕੇ ਖੰਨੇ ਦਾ ਸੁਧਾਰ ਕਰਕੇ ਦਿਖਾਓ ਤੁਹਾਡਾ ਮੇਰੇ ਨਾਲ ਇਹ ਵਾਅਦਾ ਸੋ মিডিਆ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਅੱਜ ਐਡੀ ਵੱਡੀ ਗੈਂਟੀ ਚਾਹੇ ਹੋ ਮੈਂ ਆਖਰ ਦੇ ਵਿੱਚ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਦੇ ਐਕਸੀਅਨ ਸਾਹਿਬ ਨੂੰ ਕਹੂੰਗਾ ਕਿ ਇੱਕ ਵਾਰੇ ਬੋਲ ਕੇ ਤੁਹਾਨੂੰ 2 ਮਿੰਟ ਦੇ ਅੰਦਰ ਅੰਦਰ ਸਾਰੀ ਗੱਲ ਆਪ ਵੀ ਸਮਝਾ ਦੇ ਐਕਸੀਲੈਂਸ ਸਾਹਿਬ ਜੀ ਸਾਹਮਣੇ ਵੀ ਦੱਸਿਆ ਪਹਿਲਾਂ ਕਿ ਬਾਦਲਾ ਚੌਂਕ ਤੋਂ ਲੈ ਕੇ ਸਮਰਾਲਾ ਚੌਂਕ ਤੱਕ ਸਾਡੇ ਕੋਲ ਪੂਰੇ ਜਿਹੜਾ ਮੇਨ ਰੋਡ ਹੈ ਉਹਦੇ ਉੱਤੇ 6 ਮੀਟਰ ਲੱਗੇ ਹੋਏ ਨੇ ਅਲੱਗ-ਅਲੱਗ ਅਕਾਊਂਟ ਨੰਬਰ ਨੇ ਸਾਰਿਆਂ ਦੇ ਤੇ ਇੱਕ ਜਿਹੜਾ ਪਹਿਲਾ ਮੀਟਰ ਹੈ ਬਾਦਲਾ ਚੌਂਕ ਤੇ ਉੱਤੇ ਸਮਰਾਲਾ ਚੌਂਕ ਤੱਕ 1 ਮੀਟਰ ਦੀ ਹੈਗੀ 3.3 ਲੱਖ ਰੁਪਏ ਇੱਕ ਦੀ 2.3 ਲੱਖ ਰੁਪਏ ਇੱਕ ਦੀ 1.3 ਲੱਖ ਰੁਪਏ ਇੱਕ ਦੀ 63000 ਰੁਪਏ ਇੱਕ ਦੀ 99000 ਤੇ ਇੱਕ ਦੀ 4.3 ਲੱਖ ਰੁਪਏ ਰਿਪੋਰਟਿੰਗ अमाउंट ਸਾਡੀ ਖੜੀ ਹੈ ਤੇ ਅਸੀਂ ਬਾਰ-ਬਾਰ ਉਹਨਾਂ ਨੂੰ ਲੈਟਰਸ ਵੀ ਲਿਖ ਰਹੇ ਆ ਤੇ ਆਪ ਵੀ ਵਰਬਲੀ ਗੱਲ ਕਰ ਰਹੇ ਆ ਨੈਸ਼ਨਲ ਹਾਈਵੇ ਦੇ ਬੰਦਿਆਂ ਨਾਲ ਪਰ ਉਹੋ ਪੈਸੇ ਨਾ ਜਮ੍ਹਾਂ ਹੋਣ ਕਰਕੇ ਫਿਰ ਇਹ ਸਾਨੂੰ ਮਜਬੂਰੀ ਦੇ ਤੌਰ ਤੇ ਕਨੈਕਸ਼ਨ ਕੱਟਨੇ ਪਏ। ਉਸ ਤੋਂ ਪਹਿਲਾਂ ਵੀ ਇਹ ਕੁਝ ਕਰਦੇ ਰਹੇ ਨੇ ਮਤਲਬ ਇਸ ਤੋਂ ਪਹਿਲੇ ਸਮੇਂ ਦੌਰਾਨ ਵੀ ਇਹ ਕਨੈਕਸ਼ਨ ਪਹਿਲਾਂ ਅਸੀਂ ਕੱਟਦੇ ਰਹੇ ਆ ਤੇ ਜਦੋਂ ਪਹਿਲਾਂ ਅਸੀਂ ਕਨੈਕਸ਼ਨ ਕਰਤੇ ਸੀ ਤਦ ਵੀ ਮੰਤਰੀ ਸਾਹਿਬ ਨੇ ਚਲੋ ਇੱਕ ਮੀਟਿੰਗ ਕਰਕੇ ਨੈਸ਼ਨਲ ਹਾਈਵੇਅ ਵਾਲਿਆਂ ਨੂੰ ਕਿਹਾ ਤੇ ਉਹਨਾਂ ਨੇ ਪੈਸੇ ਜਮ੍ਹਾਂ ਕਰਾਤੇ ਅਸੀਂ ਨਾਲ ਦੇ ਨਾਲ ਉਹਨਾਂ ਦੇ ਕਨੈਕਸ਼ਨ ਜੋੜਤੇ ਤੇ ਹੁਣ ਵੀ ਅਸੀਂ ਇਹਨਾਂ ਨਾਲ ਗੱਲ ਕਰ ਰਹੇ ਹਾਂ ਵੀ ਇਹ ਕਨੈਕਸ਼ਨ ਜਲਦੀ ਤੋਂ ਜਲਦੀ ਇਹਦੀ ਪੇਮੈਂਟ ਕਰਵਾਓ ਤੇ ਅਸੀਂ ਇਹਨਾਂ ਦੇ ਕਨੈਕਸ਼ਨ ਜੋੜੀਏ ਤੇ ਜਿਹੜੀ ਸਾਰੀ ਲਾਈਟਾਂ ਉਹਨਾਂ ਚੱਲਣ ਕਿੰਨਾ ਮਹੀਨੇ ਦੇ ਉਹ ਅਮਾਉਂਟ ਹੈ ਜੀ ਇਹ 6 ਮਹੀਨੇ ਤੋਂ ਇਹਨਾਂ ਦੀ ਰਿਪੋਰਟਿੰਗ ਮਾਉਂਟ ਚੱਲਦੀ ਹੈ ਜੀ ਮਾਰਚ ਦੇ ਵਿੱਚ ਮੰਤਰੀ ਸਾਹਿਬ ਨੇ ਇੱਕ ਮੀਟਿੰਗ ਕਰਕੇ ਕਰਵਾਇਆ ਸੀਗਾ ਜੀ ਤੇ उस ਲਈ ਪੇਮੈਂਟਸ ਆ ਗਈਆਂ ਸੀ ਉਹ ਦੁਬਾਰਾ ਫੇਰ ਇਹ ਪੇਮੈਂਟਸ ਕਰ ਦੇ ਜੀ ਕੰਪਨੀ ਨੂੰ ਬਾਰ-ਬਾਰ ਉਪਡੇਟ ਕਰ ਰਹੀ ਹੈ ਉਹ ਕਹਿੰਦਾ ਹੁਣ ਮੈਂ ਮੈਕਮਾ ਆ ਗਿਆ ਤੇ ਮੈਕ ਨੂੰ ਪਤਾ ਲੱਗ ਰਿਹਾ ਕੰਪਨੀ ਨੂੰ ਬਸ ਹੀ ਅਸੀਂ ਮੈਕ ਨਾਲ ਆਪ ਤਾਲ ਮੈਂ ਆਪ ਦਾ ਕਿਹਾ ਸੀ ਅੰਬਾਲੇ ਦੀ ਗੱਲ ਕੀਤੀ ਹੈ ਅੰਬਾਲੇ ਵਾਲੇ ਕਹਿੰਦੇ ਕਿ ਜਾਣੇ ਤੁਹਾਨੂੰ ਤੇ ਸੱਚੇ ਮੈਨੂੰ ਜਾਣੇ ਗੱਲ ਕੀਤੀ ਪਰ ਉਹ ਕਿਸੇ ਨੇ ਤੁਸੀਂ ਅਸੀ ਜਨਾ ਇਨੀਸ਼ੀਏਟਿਵ ਲੈ ਸਕਦੇ ਆ ਅਸੀਂ ਲੈ ਰਹੇ ਆ ਇਨੀਸ਼ੀਏਟਿਵ ਬਟ ਉਹ ਜਦ ਪੇਮੈਂਟ ਨਹੀਂ ਕਰਵਾਈ ਉਹਨਾਂ ਨੇ ਸੇ ਸਮੂਹ ਦੇਖ ਰੱਖਿਆ। ਬਹੁਤ ਬਹੁਤ ਧੰਨਵਾਦ ਦੱਸ ਦਿੰਦਾ ਵੀ ਸੇ ਵੀ ਉਹਨੇ ਜਿਸੇਹੀ ਮੋੜਾ ਤੋਂ ਜਲ ਨਹੀਂ ਭਰਾਇਆ ਜਦੋਂ ਸੇ ਵੀ ਉਹ। ਇਹ ਨਹੀਂ ਜਿਵੇਂ ਕੋਈ ਪਟਕਾਰ ਕਰਦੇ। ਨਹੀਂ ਤੀਨ ਉਹ ਨਹੀਂ ਉਹਦਾ ਇਹ ਹਰ ਇੱਕ ਮਹੀਨੇ ਦੀ ਇੱਕ ਇਹਦਾ ਡਿਊ ਡੇਟ ਹੁੰਦੀ ਹੈ ਮੀਟਰ ਦੇ ਪੈਸੇ ਜਮ੍ਹਾਂ ਕਰਵਾਉਂਦੀ ਬਿੱਲਾਂ ਦੀ। ਜਿਹੜਾ ਉਹ ਹਰ ਮਹੀਨੇ ਪੈਸੇ ਨਹੀਂ ਜਮ੍ਹਾਂ ਕਰਵਾਉਂਦਾ ਫਿਰ ਉਸ ਤੋਂ ਬਾਅਦ ਸਾਨੂੰ ਇਹ ਕਨੈਕਸ਼ਨਸ ਕੱਟਨੇ ਲੱਗਦੇ। ਜੇ ਉਹ ਵੀ ਨਹੀਂ ਜਮ੍ਹਾਂ ਕਰਾਉਂਦੇ ਉਹ ਜਦ ਅਗਲੇ ਸ਼ਹਿਰ ਜਿਹਦਾ ਹੈ ਦੇਲੇ ਚ ਰੂਮ ਹੈ। ਦੇਖੋ ਹਜੇ ਅਸੀਂ ਆਪ ਇਨੀਸ਼ੀਏਟਿਵ ਲੈ ਰਹੇ ਆ ਜੀ ਅਸੀਂ ਆਪ ਦੁਬਾਰਾ ਫੇਰ ਗੱਲ ਕਰਾਂਗੇ ਇਸੇ ਮੰਤਰੀ ਸਾਹਿਬ ਨੂੰ ਵੀ ਅਸੀਂ ਬੇਨਤੀ ਕੀਤੀ ਹੈ ਵੀ ਤੁਸੀਂ ਵੀ ਗੱਲ ਕਰੋ ਪੇਮੈਂਟ ਜਮ੍ਹਾਂ ਕਰਵਾਈਏ ਤੇ ਨਾਲ ਦੀ ਨਾਲ ਹੀ ਅਸੀਂ ਦਾ ਕਨੈਕਸ਼ਨ ਜਦਾ ਸਾਡੇ ਥਲੀ ਦਾ ਘੰਟੇ ਦਾ ਕੰਮ ਹੈ ਜੀ ਨਾਲ ਦੀ ਨਾਲ ਜੋੜਾਂ ਮੈਂ ਕਰੂੰਗਾ ਐਨਐਚਆਈ ਦੇ ਨਾਲ ਮੈਂ ਦੁਬਾਰਾ ਮੀਟਿੰਗ ਕਰੂੰਗਾ ਮੈਂ ਉਹਨਾਂ ਨੂੰ ਸਾਡੀ ਡਿਪਟੀ ਕਮਿਸ਼ਨਰ ਦੀ ਨੋਲਿਜ ਹੈ ਡਿਪਟੀ ਕਮਿਸ਼ਨਰ ਦੀ ਨੋਲਿਜ ਹੈ ਬਲਕਿ ਮੈਂ ਐਨਐਚਆਈ ਵਾਲਿਆਂ ਨਾਲ ਅੱਜ ਫੇਰ ਫੋਨ ਤੇ ਗੱਲ ਕੀਤੀ ਆ ਉਹ ਮੈਂ ਕਿਹਾ ਭਰਾਵੋ ਕਿਉਂ ਲੋਕਾਂ ਨੂੰ ਤੰਗ ਕਰਦੇ ਹੋ ਪੇਮੈਂਟ ਜਮਾ ਕਰਾਓ ਤੁਸੀਂ ਬਾਰ-ਬਾਰ ਕਿਉਂ ਡਿਫਾਲਟ ਹੋ ਰਹੇ ਹੋ ਚਲੋ ਇੱਕ ਵਾਰ ਡਿਫਾਲਟ ਹੋ ਗਏ ਦੂਜੀ ਵਾਰ ਹੋ ਗਏ 30 ਵਾਰ ਹੋ ਗਏ ਕਰੋੜਾ ਰੁਪਇਆ ਤੁਸੀਂ ਲੋਕਾਂ ਤੋਂ ਟੈਕਸ ਇਕੱਠਾ ਕਰਦੇ ਹੋ ਤੁਸੀਂ ਪੈਸੇ ਦੋ ਟੈਮਸਰ ਬੰਨਵਾ ਟੈਮਸਰ ਪੇਮੈਂਟ ਕਰਿਆ ਕਰੋ ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ ਹੋ ਅੱਜ NHAI ਦੇ ਅਫਸਰ ਬੁਲਾਏ ਨੇ ਮੈਂ ਕੋਈ ਨਹੀਂ ਉਹਨਾਂ ਨਾਲ ਅੱਜ ਉਹਨਾਂ ਦੀ ਖਟਾਈ ਕਰਦੇ ਆ ਤੇ ਉਹਨਾਂ ਤੋਂ ਕਰਵਾ ਕੇ ਪੇਮੈਂਟ ਇਹ ਜਲਦੀ ਤੋਂ ਜਲਦੀ ਚਾਲੂ ਕਰਵਾਉਣੀ ਹੋਣ ਹੁਣ 2 ਮਿੰਟ ਲਈ ਕਰਮਚਾਰੀ ਸ਼ਰਮਾ ਜੀ ਨੇ ਵੀ ਕੁਝ ਦੱਸਣਾ ਹੈ ਹਾਂਜੀ ਲੋ ਜੀ ਪਹਿਰੇ ਆਂ ਜਦੋਂ ਸਾਡੀ ਡਿਫਾਲਟਿੰਗ ਮਾਉਂਟ ਇਕੱਲੇ ਐਨ.ਐਚ.ਏ. ਨੇ ਕਿਸੇ ਪਲ ਵੀ ਡਿਫਾਲਟਿੰਗ ਖੜੀ ਹੋਵੇ ਤਾਂ ਅਸੀਂ ਹਰੇਕ ਦਾ ਕਨੈਕਸ਼ਨ ਕੱਢ ਦਿਆ ਚਾ ਕੋਈ ਖਾਤਕਾਰ ਹੈ ਉਹ ਡਿਫਾਲਟਿੰਗ ਮਾਉਂਟ ਆ ਬਿੱਲ ਦੇ ਬੈਕ ਸਾਈਡ ਤੇ ਲਿਖਿਆ ਹੁੰਦਾ ਵੀ ਜੇ ਤੁਸੀਂ ਡਿਫਾਲਟਿੰਗ ਮਾਉਂਟ ਨਹੀਂ ਪਰੋਗੇ ਥੋੜਾ ਕਲੈਸ਼ਰ ਕੱਢ ਦਿੱਤਾ ਜਾਊਗਾ ਜਦੋਂ ਫਿਰ ਉਹ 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 ਗਾਹ ਜੋਗ ਸਮਾਂ ਫਿਰ ਪੀੜੀਸੋ ਕਰ ਦਨੇ ਆ ਅਸੀਂ ਉਹਨੂੰ ਕਲੈਸ਼ ਕਰ। ਇਸ ਕਰਕੇ ਜਿੰਨਾ ਚਿਰ ਤੱਕ ਸਾਡੀ ਕਰੋੜਾਂ ਰੁਪਈਆ ਅਰਬਾਂ ਰੁਪਈਆ ਜਿਹੜਾ ਲੋਕ ਪੰਜਾਬ 'ਚ ਡਿਫਾਲਟ ਗੋੜ ਪਈ ਹੁੰਦੀ ਹੈ ਅਸੀਂ ਮਾਰਚ ਤੱਕ ਕਲੀਅਰ ਕਰਨੀ ਹੁੰਦੀ ਹੈ ਕਿ ਸਤੰਬਰ ਜੇ ਅਸੀਂ ਡਿਪਾਰਟਮੈਂਟ ਵੱਲੋਂ ਪਰ ਇੱਥੇ ਲਾ ਕੇ ਅਸੀਂ ਇਹਨੂੰ ਕਲੀਅਰ ਕਰ ਦਿਆਂ ਅਸੀਂ ਬਿਜਲੀ ਪਹਿਲਾਂ ਦਿੰਨੇ ਆ ਪੈਸਾ ਅਸੀਂ ਬਾਅਦ ਚ ਲੈਨੇ ਆ ਹੁਣ ਬਿਜਲੀ ਇਹ ਵੱਧ ਚੁੱਕਿਆ ਐਨਐਸੀ ਇਹ ਨੈਸ਼ਨਲ ਅਥਾਰਟੀ ਵਾਲੇ ਜਿਹੜੇ ਨੇ ਇਹ ਬਿਜਲੀ ਵੱਧ ਚੁੱਕੇ ਨੇ ਉਹ ਵਰਤੀ ਦੇ ਪੈਸੇ ਲੈਣੇ ਨੇ ਅਸੀਂ ਜਿਨ੍ਹਾਂ ਚ ਨਹੀਂ ਦੇਣਗੇ ਕਿਉਂਕਿ ਉੱਪਰ ਬੜੀ ਸਖਤੀ ਹੈ ਬਿਜਲੀ ਬੋਰਡ ਕਿਉਂਕਿ ਉਹ ਸਾਰਾ ਪੈਸਾ ਜਿਹੜਾ ਯੂਜ਼ ਕਰਨਾ ਹੁੰਦਾ ਹੋਰ ਗਵਰਨਮੈਂਟ ਦੇ ਲਈ ਇਸ ਕਰਕੇ ਉਹ ਜ਼ਰੂਰੀ ਹੁੰਦੇ ਨੇ ਕਨੈਕਸ਼ਨ ਕੱਟ ਲੈਣ ਇੱਥੇ ਕੋਈ ਕਤਾਹੀ ਅਫਸਰ ਕੋਈ ਕਰ ਨਹੀਂ ਸਕਦਾ ਉਹਦੇ ਫਿਰ ਐਕਸ਼ਨ ਹੋ ਜਾਊਗਾ ਇਸ ਕਰਕੇ ਹੁਣ ਜਿਵੇਂ ਸਿਵਲ ਹਸਪ ਕਰੋੜਾ ਰੁਪਇਆ ਠਬਾ ਉਹ ਖੜੀ ਤੋਂ ਦੇ ਘਟਦੇ ਜਾ ਰਹੇ ਸੀਗੇ ਮੰਤਰੀ ਸਾਹਿਬ ਨੇ ਉਹ ਪੈਸੇ ਜਿਹੜੇ ਦਵਾ ਕੇ ਸੈਂਟਰ ਤੋਂ ਵੀ ਜੋ ਬਣਦੇ ਸੀ ਪੈਸਾ ਜੋ ਪੰਜਾਬ ਦਾ ਬਣਾ ਉਹ ਸਾਰਾ ਦਵਾਇਆ ਉਹ ਤੇ ਹਸ ਤਾਲ ਨੂੰ ਕੋਈ ਕੋਈ ਹੈਲਥ ਨਾਲ ਜ਼ਰੂਰੀ ਹੈ ਇਸ ਕਰਕੇ ਜਿਹੜੀ ਡਿਫਾਲਟਿੰਗ ਅਮਾਉਂਟ ਹੈ ਕਿਤੇ ਵਿਆਜੋਂ ਖੜਾ ਆ ਜੇ ਪੈਸੇ ਬੜਾ ਕੰਮ ਨਹੀਂ ਚੱਲਦਾ ਬੀਨ ਬੋਡ ਦਾ ਕੰਮ ਰੁਕ ਜੂਗਾ ਸਾਰੇ ਡਿਵੈਲਪਮੈਂਟ ਦਾ ਇਸ ਦਾ ਜਿਵੇਂ ਕਿ ਤੇ ਹਾਰ ਆ ਰਹੇ ਨੇ ਦਿਵਾਲੀ ਦੁਸ਼ਹਿਰਾ ਜੇ ਆ ਰਹੇ ਨੇ ਫਿਰ ਜੇ ਕੋਈ ਰਿਲੇਸ਼ਨ ਨਹੀਂ ਨਹੀਂ ਬਿੱਲ ਭਰਾ ਦੇ ਤੇ ਲਾਈਟਾਂ ਬੰਦ ਨਹੀਂ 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 ਜੇ ਨਹੀਂ ਬਿੱਲ ਭਰਾ ਦੇ ਤਾਂ ਇਹ ਤਿਹਾਰਾਂ ਦੇ ਦਿਨਾਂ ਦੇ ਵਿੱਚ ਚਾਹੇ ਸਾਨੂੰ ਕਿਸੇ ਤਰੀਕੇ ਨਾਲ ਆਪਣੇ ਡਿਪਾਰਟਮੈਂਟ ਨੂੰ ਜਾ ਕੇ ਗੱਲ ਕਰਨੀ ਪਵੇ ਅਸੀਂ ਇਹ ਚਾਲੂ ਕਰਵਾਵਾਂਗੇ ਪਰ ਉਹ ਜਿੰਨੀ ਦੇਰ ਚਾਲੂ ਰਹੂਗਾ ਫਿਰ ਉਹਦੀ ਜਿੰਨੀ ਦੇਰ ਜਿਹੜੀ ਕਿ ਉਹਦੀ ਪੇਮੈਂਟ ਡਿਫਾਲਟ ਹੋਊਗੀ ਉਹ ਫਿਰ NHAI ਨੂੰ ਪੜਨੀ ਪੂ ਸੋ ਐਡ ਹੋ ਜੂਗੀ ਉਹ ਸੋ ਪਰ ਗੱਲ ਇਹ ਹੈ ਇਹ ਤਰੀਕਾ ਨਹੀਂ ਹੈ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਇਹਨੂੰ ਸਰਲ ਕਰਨਾ ਚਾਹੀਦਾ ਇਹਨੂੰ ਸਿਸਟਮੈਟਿਕ ਕਰਨਾ ਚਾਹੀਦਾ ਐਨਐਚਆਈ ਕੋ ਕਰੋੜਾਂ ਅਰਬਾਂ ਰੁਪਇਆ ਫੰਡ ਪਿਆ ਇੱਕ ਪਾਸੇ ਤਾਂ ਉਹ ਕਹੀ ਜਾਂਦੇ ਨੇ ਸਾਡੇ ਕੋਲ 3 ਲੱਖ ਕਰੋੜ ਰੁਪਏ ਦਾ ਬਜਟ ਹੈ ਇੰਨਾ ਪੈਸਾ ਪਿਆ ਵੀ ਅਸੀਂ ਤਾਂ ਸੜਕਾਂ ਹੀ ਜੀਆਂ ਬਣਾ ਦਈਏ ਚਾਹੇ ਇਹਦੇ ਤੇ ਦੀ ਬੰਬ ਸਿੱਟ ਲੋ ਦੂਏ ਪਾਸੇ ਆ ਬਿਜਲੀ ਬੋਰਡ ਤੇ ਪੈਸੇ ਨਹੀਂ ਦਿੰਦੇ ਸੋ ਇਹ ਗੱਲ ਇਹ ਜਿਹੜੀ ਪ੍ਰੋਬਲਮ ਹੈ ਨਾ ਜਿਹੜੀ ਇਹ ਕੇਂਦਰ ਸਰਕਾਰ ਦਾ ਵਿਭਾਗ ਹੈ ਸੋ ਇਹ ਕੇਂਦਰ ਸਰਕਾਰ ਦੇ ਵਿਭਾਗ ਨਾਲ ਅਸੀਂ ਦੁਆਰਤੀ ਜਾਨੀ ਕਿ ਮੀਟਿੰਗ ਸੱਦੀ ਹੈ ਦੇਖੋ ਇਹਦਾ ਰਿਜ਼ਲਟ ਕੀ ਹਰਦਾ ਥੈਂਕ ਯੂ ਸਰ ਥੈਂਕ ਯੂ ਸੋ ਮਚ